ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਤੇ ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਲੱਗੀ, ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੇ ਵੀਡੀਓ ਚੰਗੀ ਲੱਗਦੀ ਹੁੰਦੀ ਆ। ਤੇ ਆਪਾਂ ਇੱਕ ਪਹਿਲਾਂ ਵਾਲੀ ਵੀਡੀਓ 'ਚ ਦੱਸਿਆ ਸੀ ਜੀ ਆਪਾਂ ਵੀ ਆਪਣੀ ਮੱਝ ਨੂੰ ਪਾਉਣੇ ਹੈਗੇ ਖੰਡ, ਮਿਸ਼ਰੀ ਤੇ ਉਹਦੇ ਗਲਕੰਦ ਦੇ ਕਾੜੇ, ਤੇ ਉਹ ਕਈਆਂ ਦੇ ਕਮੈਂਟ ਆਏ ਸੀ ਜੀ ਵੀ ਤੁਸੀਂ ਕਿਵੇਂ ਪਾਉਣੇ ਹੋ। ਤੇ ਹੁਣ ਆਪਾਂ ਉਹਦੇ ਲਈ ਕਰ ਰਹੇ ਸੀ ਜੀ ਕਾੜਾ ਤਿਆਰ, ਤੇ ਸੋਚਿਆ ਚੱਲ ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰ ਲਈਏ। ਤੇ ਚਲੋ ਜੀ, ਤੁਹਾਨੂੰ ਵੀ ਦਿਖਾਉਣੇ ਆ ਆਪਾਂ।
ਇਹ ਗਲਕੰਦ ਤੇ ਮਿਸ਼ਰੀ ਦਾ ਕਾੜਾ ਬਣਾਉਣ ਲਈ ਜੀ ਆਪਾਂ ਲੈ ਲਈ ਵੀ ਆ ਤਿੰਨ ਚਾਰ ਸੌ ਗ੍ਰਾਮ ਮਿਸ਼ਰੀ ਆ, ਤੇ ਆਹ ਲੈ ਲਿਆ ਆਪਾਂ ਨੇ ਪਾਣੀ ਡੇਢ ਕੁ ਕਿਲੋ, ਕਿਲੋ ਡੇਢ ਕਿਲੋ ਪਾਣੀ ਹੈ ਇਹ। ਤੇ ਇਹਨੂੰ ਆਪਾਂ ਬਸ ਹੁਣ ਉਬਾਲਾ ਦਵਾ ਦਾਂਗੇ ਜੀ ਮਿਸ਼ਰੀ ਪਾ ਕੇ। ਤੇ ਇਹ ਕੜ ਚਲਾਉਣ ਲਈ ਜੀ ਇਹ ਬਹੁਤ ਜ਼ਰੂਰੀ ਹੈਗਾ ਵੀ ਇਹ ਪਾਉਣਾ। ਇਹਦੇ ਨਾਲ ਹੁਣ ਜੇ ਪਸ਼ੂ ਦਾ ਅੰਦਰ ਸਾਫ਼ ਹੋਊਗਾ ਤਾਂ ਉਹਦੇ ਨਾਲ ਹੀ ਵੀ ਦੁੱਧ ਵਧੂ ਇਹ। ਤੇ ਆਪਾਂ ਉਹ ਪਹਿਲਾਂ ਸਰਦੀਆਂ 'ਚ ਤਾਂ ਇਹ ਸਾਰੀ ਪਾ ਦਿੰਦੇ ਹੁੰਦੇ ਸੀ, ਪਰ ਹੁਣ ਸਾਰੀ ਨਹੀਂ, ਤੇ ਆਹ ਚਾਰ ਸੌ ਗ੍ਰਾਮ ਦਾ ਹੁੰਦਾ ਇਹ ਪੈਟਕ, ਤੇ ਆਪਾਂ ਇਹ 'ਚੋਂ ਵੀ ਅੱਧੀ ਕੁ ਪਾ ਦਿੰਨੇ ਹੁੰਨੇ ਆ। ਦੇਖੋ ਜੀ, ਕਿਉਂਕਿ ਜੇ ਕੋਈ ਜੇਰ ਦੀ ਹਨਾ ਕੋਈ ਰਿਹਾਇਸ਼ ਰਹਿ ਜਾਂਦੀ ਆ ਤਾਂ ਇਹਦੇ ਨਾਲ ਸਾਰਾ ਵੀ ਗੰਦ ਪਿੱਲ ਜਿੰਨਾ ਵੀ ਹੁੰਦਾ ਜੀ ਬਾਹਰ ਆ ਜਾਂਦਾ, ਤੇ ਉਹਦੇ ਨਾਲ ਪਸ਼ੂ ਵਧੀਆ ਦੁੱਧ ਵੱਧ ਜਾਂਦਾ। ਕਿਉਂਕਿ ਜੇ ਅੱਠ ਦਸ ਦਿਨਾਂ ਤੋਂ ਬਾਅਦ ਕੜ ਚੱਲਦਾ ਤੇ ਉਦੋਂ ਉਹਦੇ ਲਈ ਫਿਰ ਆਪਾਂ ਨੂੰ ਇਹ ਕਾੜੇ ਦੇਣੇ ਜ਼ਰੂਰੀ ਹੋ ਜਾਂਦੇ ਆ। ਚਲੋ ਜੀ, ਆਪਾਂ ਇਹਨੂੰ ਧਰ ਦਈਏ ਹੁਣ ਗੈਸ ਤੇ, ਦਵਾਉਣੇ ਆ ਉਬਾਲਾ।
ਇਹ ਆਪਣਾ ਕਾੜਾ ਧਰਤਾ ਜੀ ਹੁਣ ਆਪਾਂ ਗੈਸ ਤੇ, ਤੇ ਇਹ ਦੇਣਾ ਨਾ ਪਸ਼ੂ ਨੂੰ ਜ਼ਰੂਰੀ ਹੋ ਜਾਂਦਾ, ਕਿਉਂਕਿ ਜੇ ਹਨਾ ਅੰਦਰ ਕੋਈ ਵੀ ਰਿਹਾਇਸ਼ ਰਹਿ ਜਾਂਦੀ ਹੈਗੀ ਤੇ ਉਹ ਬਾਹਰ ਆ ਜਾਂਦੀ ਹੈ। ਜੇ ਰਿਹਾਇਸ਼ ਰਹੂ ਜੇਰ ਦੀ ਤਾਂ ਪਸ਼ੂ ਵੀ ਖਰਾਬ ਹੋ ਜਾਂਦਾ ਗਾ, ਤੇ ਹੌਂਕਦਾ ਜ਼ਿਆਦਾ ਹੈ, ਬੁਖਾਰ ਹੋਣ ਲੱਗ ਜਾਂਦਾ ਪਸ਼ੂ ਨੂੰ, ਤੇ ਵਾਰ-ਵਾਰ ਰਿਪੀਟ ਹੋਣ ਲੱਗ ਜਾਂਦਾ। ਤੇ ਫਿਰ ਆਪਾਂ ਡਾਕਟਰਾਂ ਨੂੰ ਦੋਸ਼ ਦੇ ਦਿੰਦੇ ਹਾਂ ਹਨਾ ਵੀ ਟੀਕਾ ਭਰਾਇਆ ਸੀ, ਇਹ ਰਹੀ ਨਹੀਂ। ਕਿਉਂਕਿ ਜੀ ਪਹਿਲਾਂ ਹੀ ਜੇ ਅੰਦਰ ਸਾਫ਼ ਹੋਊਗਾ ਪਸ਼ੂ ਦਾ ਤੇ ਕੋਈ ਪ੍ਰੋਬਲਮ ਨਹੀਂ ਆਉਂਦੀ ਇਹ ਜੀ। ਤੇ ਹੁਣ ਇਹ ਆਪਾਂ ਇਹਨੂੰ ਇਹ ਦੇ ਦਾਂਗੇ ਆਪਾਂ ਉਦੋਂ ਚਾਰ ਕੁ ਵਜੇ ਜਦੋਂ ਸੰਨੀ ਪਾਉਣੇ ਆ, ਕਿਉਂਕਿ ਸਾਡੀ ਇਹ ਊਂ ਪੀਂਦੀ ਨਹੀਂ ਕਾੜਾ, ਤੇ ਆਪਾਂ ਇਹਦੇ ਨਾਲ ਸੰਨੀ ਰਲਾ ਦਿੰਦੇ ਹੁੰਦੇ ਹੈਗੇ, ਉਹਦੇ 'ਚ ਫਿਰ ਸਾਰੇ ਕੱਖ ਖਾ ਜਾਂਦੀ ਆ। ਵੀ ਕਿਸੇ ਹਿਸਾਬ ਨਾਲ ਹੋਵੇ ਜੀ, ਚੱਲ ਹਨਾ ਅੰਦਰ ਸਿੱਟਣਾ ਜ਼ਰੂਰੀ ਹੈ ਜੀ ਇਹ। ਤੇ ਇੱਕ ਤਾਂ ਗਰਮੀ ਬਹੁਤ ਆ ਜੀ, ਆਪਾਂ ਦੇ ਹਜੇ ਹੋਰ ਵਿਚਾਰੀ ਨੂੰ ਫੀਡ ਫੂਡ ਵੀ ਆਪਾਂ ਪਾਉਣ ਨਹੀਂ ਲੱਗੇ। ਤੇ ਦੇਖੋ ਜੀ, ਆਪਣੀਆਂ ਮੱਝਾਂ ਤਾਂ ਬੈਠੀਆਂ ਨੇ ਆਰਾਮਦਾਰੀ ਨਾਲ।
ਆਪਾਂ ਹੁਣ ਆਹ ਵੀ ਲਾਹ ਲਈਏ, ਲੀੜਾ ਕੱਪੜਾ ਸੁੱਕਣਾ ਪਾਇਆ ਪਿਆ।
ਅੱਜ ਗਰਮੀ ਤਾਂ ਬਹੁਤ ਜ਼ਿਆਦਾ ਜੀ, ਪਰ ਆਪਾਂ ਤੁਹਾਡੇ ਨਾਲ ਇਹ ਕਾੜੇ ਵਾਲੀ ਵੀਡੀਓ ਸ਼ੇਅਰ ਕਰਨੀ ਸੀਗੀ। ਸੋਚਿਆ ਹਨਾ ਕੋਈ ਭੈਣ ਭਾਈ ਦਾ ਫਾਇਦਾ ਹੋ ਜੇ, ਕਿਉਂਕਿ ਜੀ ਸਰਦੀਆਂ 'ਚ ਤਾਂ ਅਸੀਂ ਵੀ ਗੁੜ ਵਾਲੇ ਕਾੜੇ ਦਿੰਨੇ ਆ, ਪਰ ਹੁਣ ਗਰਮੀ ਬਹੁਤ ਆ, ਤਾਂ ਕਰਕੇ ਆਪਾਂ ਨੇ ਲਿਆਂਦੀ ਆ ਮਿਸ਼ਰੀ, ਮਿਸ਼ਰੀ ਤੇ ਗੁਲਕੰਦ। ਉਹਦੇ ਥੋੜ੍ਹੀ ਲਿਆਂਦੀ ਸੀ ਵੀ ਕੀ ਪਤਾ ਹਨਾ ਬੇਗਾਨੇ ਪਸ਼ੂ ਦਾ, ਕਿਉਂਕਿ ਜੀ ਘਰ ਵਾਲੇ ਦਾ ਆਪਾਂ ਨੂੰ ਪਤਾ ਹੁੰਦਾ। ਇਹ ਆਪਾਂ ਤੁਹਾਨੂੰ ਦੱਸਿਆ ਵੀ ਲੈ ਕੇ ਆਂਦੀ ਸੀ ਮੱਝ ਵੀ ਪੀਊ ਪਤਾ ਨਾ। ਉਹੀ ਗੱਲ ਜੀ ਜੀ ਪਹਿਲੇ ਦਿਨ ਮੈਂ ਇਹਨੂੰ ਧਰਿਆ ਬੱਠਲ 'ਚ, ਇਹਨੇ ਸਾਰਾ ਡੋਲਤਾ। ਹੁਣ ਆਪਾਂ ਇਹਦੀ ਰਲਾ ਦਿੰਦੇ ਹਾਂ ਸੰਨੀ, ਤੇ ਕਿਉਂਕਿ ਜੀ ਕਾੜਾ ਪਾਉਣਾ ਜ਼ਰੂਰੀ ਆ ਵੀ ਚੱਲ ਜਿਵੇਂ ਵੀ ਹੋਇਆ ਹਨਾ, ਤੇ ਇਹਦੇ ਨਾਲ ਬਸ ਇਹਦਾ ਅੰਦਰ ਸਾਫ਼ ਹੋ ਜਾਊਗਾ ਜੀ। ਤੇ ਆਪਾਂ ਮਿਲਦੇ ਹਾਂ ਜੀ ਬਸ ਕਿਸੇ ਹੋਰ ਬਲੌਗ ਨਾਲ, ਤੇ ਅੱਜ ਵਾਲੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਇਹ ਛੋਟੀ ਜਿਹੀ ਵੀਡੀਓ ਆਪਾਂ ਤੁਹਾਡੇ ਨਾਲ ਸ਼ੇਅਰ ਕਰਨੀ ਸੀ, ਤੇ ਹੁਣ ਆਪਾਂ daily vlog ਪਾਉਂਦੇ ਰਵਾਂਗੇ, ਤੇ ਬਣੇ ਰਹੋ ਜੀ ਆਪਣੇ ਚੈਨਲ ਨਾਲ। ਤੇ ਤਦ ਤੱਕ ਦੇ ਲਈ ਜੀ ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਜੀ ਵੀਡੀਓ ਨੂੰ ਆਪਣੀ ਨੂੰ। ਤੇ ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ। ਬਾਏ।